ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਘਰ ਵਿੱਚ ਮਾਇਆ ਦੀ ਘਾਟ ਹੈ ਤਾਂ ਆਪਣੇ ਘਰ ਵਿੱਚ ਤੁਸੀਂ ਇਹ ਇੱਕ ਚੀਜ਼ ਰੱਖ ਲੈਣੀ ਹੈ ਜਾਂ ਫਿਰ ਤੁਸੀਂ ਇਹ ਇੱਕ ਕੰਮ ਕਰ ਲੈਣਾ ਹੈ, ਫਿਰ ਵੇਖਿਓ ਤੁਹਾਡੇ ਘਰ ਵਿੱਚ ਮਾਇਆ ਦੀਆਂ ਲਹਿਰਾਂ ਬਹਿਰਾਂ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਇਸ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਕਦੇ ਵੀ ਭੁੱਲ ਕੇ ਇਹ ਕੰਮ ਨਾ ਕਰ ਲਿਓ। ਜੇਕਰ ਇਹ ਕੰਮ ਕਰਦੇ ਹੋ ਤਾਂ ਜ਼ਿੰਦਗੀ ਦੇ ਵਿੱਚ ਦੁੱਖ ਤੇ ਪਰੇਸ਼ਾਨੀਆਂ ਆਉਂਦੀਆਂ ਹੀ ਰਹਿਣੀਆਂ ਹਨ, ਇਸ ਲਈ ਇਹ ਕੰਮ ਕਦੇ ਨਾ ਕਰਿਓ। ਫਿਰ ਆਓ ਜਾਣਦੇ ਹਾਂ ਉਹ ਕਿਹੜੇ ਕੰਮ ਹਨ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਉਂਝ ਤਾਂ ਚੰਗਾ ਸੀ, ਪਰ ਰਾਜੇ ਦੀ ਜਿਵੇਂ ਜਿਵੇਂ ਉਮਰ ਵੱਧ ਰਹੀ ਸੀ, ਉਹਦੇ ਮਨ ਵਿੱਚ ਇਹ ਵੀ ਸੀ ਕਿ ਕੁਝ ਐਸਾ ਹੋ ਜਾਵੇ ਤੇ ਜਿਹੜੀ ਮੇਰੀ ਉਮਰ ਹੈ ਨਾ ਉਹ ਇੱਥੇ ਹੀ ਰੁਕ ਜਾਵੇ, ਮੈਂ ਬੁੱਢਾ ਨਾ ਹੋਵਾਂ। ਰਾਜੇ ਦੇ ਮਨ ਵਿੱਚ ਜਦੋਂ ਇਹ ਖਿਆਲ ਆਇਆ ਨਾ, ਤਾਂ ਰਾਜਾ ਇਹ ਨਗਰ ਦੇ ਵਿੱਚ ਇੱਕ ਉਸਦੇ ਵੈਦ ਸੀ, ਉਸ ਨੂੰ ਬੁਲਾਇਆ ਗਿਆ। ਉਸ ਨੂੰ ਕਿਹਾ ਕਿ ਮੈਨੂੰ ਐਵੇਂ ਦੀ ਕੋਈ ਜੜੀ ਬੂਟੀ ਦਵਾਈ ਤਿਆਰ ਕਰਕੇ ਦਿਓ ਜਿਸ ਦੇ ਨਾਲ ਮੈਂ ਦੁਬਾਰਾ ਜਵਾਨ ਹੋ ਜਾਵਾਂ। ਹੁਣ ਉਹ ਵੈਦ ਸੋਚਣ ਲੱਗਾ ਕਿ ਰਾਜਾ ਤੇ ਮੂਰਖ ਹੈ, ਇਹਨੂੰ ਨਹੀਂ ਪਤਾ ਕਿ ਜਦੋਂ ਆਪਾਂ ਬੁੱਢੇ ਹੋ ਜਾਈਏ ਤੇ ਆਪਾਂ ਦੁਬਾਰਾ ਜਵਾਨ ਨਹੀਂ ਹੋ ਸਕਦੇ। ਉਹਨੇ ਸੋਚਿਆ ਰਾਜਾ ਮੂਰਖ ਹੈ ਤੇ ਚਲੋ ਆਪਾਂ ਇਸ ਦੀ ਮੂਰਖਤਾ ਦਾ ਫਾਇਦਾ ਚੁੱਕ ਲੈਂਦੇ ਹਾਂ। ਉਹਨੇ ਕੀ ਕੀਤਾ, ਉਹ ਆਖਦਾ ਹੈ ਕਿ ਰਾਜਾ, ਮੈਂ ਇੱਕ ਹਫ਼ਤੇ ਦੇ ਬਾਅਦ ਤੁਹਾਡੇ ਲਈ ਦਵਾਈ ਤਿਆਰ ਕਰਕੇ ਲੈ ਆਵਾਂਗਾ ਕਿ ਕਿਵੇਂ ਦਵਾਈ ਤਿਆਰ ਹੋਣੀ ਹੈ। ਹੁਣ ਨਾ ਉਹ ਬੜੇ ਹੀ ਸਾਰੇ ਪੈਸੇ ਲੈ ਕੇ ਰਾਜੇ ਦੇ ਕੋਲੋਂ ਵੈਦ ਚਲਿਆ ਗਿਆ। ਹੁਣ ਉਸ ਨੂੰ ਲੱਗਾ ਕਿ ਇੰਨੇ ਪੈਸੇ ਦੇ ਦਿੱਤੇ ਹਨ, ਹੁਣ ਰਾਜਾ ਨਾ ਜ਼ਰੂਰ ਕੁਝ ਨਾ ਕੁਝ ਕਰਕੇ ਜ਼ਿਆਦਾ ਪੈਸੇ ਹੇਠ ਆ ਜਾਵੇਗਾ। ਉਹ ਰਾਜੇ ਕੋਲ ਹਫ਼ਤੇ ਬਾਅਦ ਗਿਆ, ਕਹਿੰਦਾ ਰਾਜਾ, ਦਵਾਈ ਤੇ ਮੈਂ ਤਿਆਰ ਕਰ ਦੇਵਾਂਗਾ, ਪਰ ਉਹਦੇ ਲਈ ਨਾ ਤੈਨੂੰ ਇੱਕ ਕੰਮ ਕਰਨਾ ਪੈਣਾ ਹੈ। ਕਹਿੰਦਾ ਮੈਂ ਤੇ ਸਭ ਕੁਝ ਕਰਨ ਲਈ ਤਿਆਰ ਹਾਂ। ਰਾਜੇ ਨੂੰ ਕਹਿੰਦਾ ਕਿ ਤੂੰ ਨਾ ਆਪਣੇ ਮਹਿਲ ਤੋਂ ਨਹਿਰ ਦੇ ਕੋਲ ਇੱਕ ਵੱਡੀ ਸਾਰਾ ਤੂੰ ਉੱਥੇ ਜਿਹੜੀ ਹੈ ਸੁਰੰਗ ਪਟਵਾ ਦੇ, ਉਹਦੇ ਵਿੱਚ ਇੱਕ ਮਹੀਨਾ ਤੈਨੂੰ ਰਹਿਣਾ ਪੈਣਾ ਹੈ। ਜਿੰਨਾ ਚਿਰ ਤੈਨੂੰ ਮੈਂ ਕਵਾਂਗਾ ਓਨਾ ਚਿਰ ਹੀ ਤੈਨੂੰ ਰਹਿਣਾ ਪੈਣਾ ਹੈ। ਘੱਟ ਤੋਂ ਘੱਟ ਐਵੇਂ ਸਮਝ ਕੇ ਮਹੀਨਾ ਤਾਂ ਰਹਿਣਾ ਹੀ ਪਵੇਗਾ। ਉਹਦੇ ਤੇ ਐਵੇਂ ਹੀ ਹੋਵੇਗਾ। ਤੇ ਕਹਿੰਦਾ ਕਿ ਤੇਰੇ ਤੇ ਸੂਰਜ ਦੀ ਰੋਸ਼ਨੀ ਨਹੀਂ ਪੈਣੀ ਚਾਹੀਦੀ, ਤੇਰੇ ਦੁਆਰ ਤੇ ਵੀ ਮੈਂ ਤੇਰੇ ਲਈ ਦਵਾਈ ਰੋਜ਼ ਲੈ ਕੇ ਆਵਾਂਗਾ ਤੇ ਉੱਥੇ ਖਾਣਾ ਰੋਜ਼ ਰੱਖ ਕੇ ਆਇਆ ਕਰਾਂਗਾ।
ਤੂੰ ਉੱਥੋਂ ਚੁੱਕ ਕੇ ਖਾ ਲਿਆ ਕਰੀਂ, ਜੇ ਤੈਨੂੰ ਮਨਜ਼ੂਰ ਹੈ ਤੇ ਦੱਸ। ਹੁਣ ਉਹਨੇ ਕੀ ਕਿਹਾ, ਉਹਨੂੰ ਜਵਾਨ ਬਣਨ ਲਈ ਤਾਂ ਇੰਨੀ ਸਨਕ ਲੱਗੀ ਹੋਈ ਸੀ, ਕਹਿਣ ਲੱਗਾ ਠੀਕ ਹੈ। ਹੁਣ ਕੁਝ ਦੋ ਮਹੀਨੇ 'ਚ ਉੱਥੇ ਸੁਰੰਗ ਪੱਟੀ ਗਈ। ਉਹਨੇ ਕਿਹਾ ਮੈਂ ਦੋ ਮਹੀਨੇ 'ਚ ਦਵਾਈ ਤਿਆਰ ਕਰ ਲਈ ਹੈ। ਹੁਣ ਰਾਜੇ ਨੂੰ ਨਾ ਉਹਨੇ ਉਸ ਗੁਫਾ ਦੇ ਅੰਦਰ ਰੱਖ ਦਿੱਤਾ। ਰਾਜਾ ਉੱਥੇ ਰਹਿਣ ਲੱਗਾ ਤੇ ਬੂਹੇ ਅੱਗੇ ਆਪਾਂ ਜਿੱਦਾਂ ਜੜੀ ਬੂਟੀਆਂ ਰੱਖ ਦਿੰਦੇ ਹਾਂ, ਇੱਦਾਂ ਹੀ ਉਹਨੇ ਰੱਖ ਆਉਣੀਆਂ ਤੇ ਨਾਲ ਹੀ ਖਾਣਾ ਪੀਣਾ ਉਸ ਵੈਦ ਨੇ ਰੱਖ ਆਉਣਾ। ਜਦੋਂ ਮਹੀਨਾ ਬੀਤਿਆ ਤੇ ਉਹਨੇ ਕਿਹਾ ਇੱਕ ਮਹੀਨਾ ਹੋਰ, ਐਵੇਂ ਕਰਦੇ ਕਰਦੇ ਇੱਕ ਸਾਲ ਰਾਜੇ ਨੂੰ ਅੰਦਰ ਹੀ ਰੱਖਿਆ। ਜਦੋਂ ਬਾਰ੍ਹਵਾਂ ਮਹੀਨਾ ਆਇਆ ਨਾ, ਹੁਣ ਉਹਨੇ ਪਿੱਛੇ ਉਸ ਵੈਦ ਨੇ ਜਿੱਥੇ ਉਹ ਸੁਰੰਗ ਬਣਾਈ ਸੀ, ਉਹਦੇ ਨਾਲ ਹੀ ਇੱਕ ਐਸੀ ਸੁਰੰਗ ਪਟਾ ਦਿੱਤੀ ਕਿ ਉੱਥੇ ਜਾ ਕੇ ਪਿੱਛੋਂ ਦੀ ਕੋਈ ਵੀ ਜਾਣਾ ਜਾ ਸਕਦਾ ਸੀ। ਹੁਣ ਉਸਨੇ ਹੂਬਹੂ ਰਾਜੇ ਵਰਗਾ ਕੋਈ ਜਵਾਨ ਮਨੁੱਖ ਲੱਭਣਾ ਆਰੰਭ ਕਰ ਦਿੱਤਾ ਹੋਇਆ ਸੀ। ਇੱਕ ਦਿਨ ਦਰਿਆ ਦੇ ਕੰਢੇ ਉਹ ਵੇਖਦਾ ਹੈ ਕਿ ਇੱਕ ਨੌਜਵਾਨ ਇਸ਼ਨਾਨ ਕਰਦਾ ਪਿਆ ਹੈ। ਉਹ ਕੋਲ ਗਿਆ ਤੇ ਉਹਨੂੰ ਕਿਹਾ ਕਿ ਤੁਸੀਂ ਇਸ ਇਲਾਕੇ ਦੇ ਨਹੀਂ ਲੱਗਦੇ। ਉਹਨੇ ਕਿਹਾ ਹਾਂਜੀ, ਮੈਂ ਇਸ ਇਲਾਕੇ ਦਾ ਨਹੀਂ ਹਾਂ, ਮੈਂ ਦੂਰ ਦੁਰਾਡੇ ਤੋਂ ਆਇਆ ਹਾਂ ਕੰਮ ਦੀ ਭਾਲ ਦੇ ਵਿੱਚ। ਮੈਨੂੰ ਉਸਨੇ ਕਿਹਾ ਕਿ ਮੈਂ ਤੈਨੂੰ ਕੰਮ ਕਰਨ ਲਈ ਦੇਵਾਂਗਾ, ਤੈਨੂੰ ਇਸ ਨਗਰ ਦਾ ਮੈਂ ਰਾਜਾ ਵੀ ਬਣਾ ਸਕਦਾ ਹਾਂ, ਪਰ ਤੂੰ ਉਹੀ ਕਰੇਂਗਾ ਜੋ ਮੈਂ ਤੈਨੂੰ ਕਹਾਂਗਾ। ਉਹਨੇ ਕਿਹਾ ਜੀ ਠੀਕ ਹੈ, ਮੈਨੂੰ ਹੋਰ ਕੀ ਚਾਹੀਦਾ ਹੈ। ਹੁਣ ਨਾ ਉਹ ਮਨੁੱਖ ਕਹਿਣ ਲੱਗਾ ਕਿ ਮੈਂ ਉਹ ਸਾਹਮਣੇ ਜਿਹੜੇ ਰੁੱਖ ਹੈ ਨਾ, ਉਹਦੇ ਥੱਲੇ ਮੇਰੀ ਇੱਕ ਝੌਂਪੜੀ ਹੈ, ਮੈਂ ਉੱਥੇ ਹੀ ਰਹਿੰਦਾ ਹਾਂ, ਉੱਥੇ ਆ ਜਿਆ ਕਰੀਂ। ਜੇ ਹੁਣ ਇਹ ਗੱਲ ਸੁਣ ਕੇ ਉਹਨੇ ਕਿਹਾ ਜੀ ਠੀਕ ਹੈ, ਮੈਂ ਉੱਥੇ ਹੀ ਆ ਜਾਵਾਂਗਾ। ਹੁਣ ਨਾ ਉਹ ਜਿਹੜਾ ਵੈਦ ਸੀ ਉਹਨੂੰ ਲੈ ਕੇ ਉੱਥੇ ਗਿਆ। ਅੱਜ ਨਾ ਵੈਦ ਨੇ ਰਾਜੇ ਦੇ ਖਾਣੇ ਵਿੱਚ ਜ਼ਹਿਰ ਪਾ ਦਿੱਤਾ, ਪਾ ਕੇ ਉਸ ਨੂੰ ਜਿਹੜੇ ਉਸਦੇ ਪ੍ਰਾਣ ਲੈ ਲਏ। ਹੁਣ ਆਪ ਪਿੱਛੋਂ ਗੁਫਾ ਵਿੱਚ ਗਿਆ। ਉਹਨੂੰ ਉਹ ਨਾਲ ਹੀ ਨਗਰ ਸੀ, ਉੱਥੇ ਇੱਕ ਬੜਾ ਵੱਡਾ ਹੀ ਕਹਿ ਲਓ ਕਿ ਜੰਗਲ ਸੀ, ਉੱਥੇ ਇੱਕ ਖੂਹ ਸੀ। ਉਸ ਖੂਹ ਦੇ ਵਿੱਚ ਜਾ ਕੇ ਰਾਜੇ ਨੂੰ ਸੁੱਟ ਕੇ ਆ ਗਿਆ। ਜਦੋਂ ਆਇਆ ਤੇ ਆ ਕੇ ਉਸ ਨੌਜਵਾਨ ਦੇ ਕੋਲ ਆਇਆ, ਉਹਨੂੰ ਪਿੱਛੇ ਗੁਫਾ ਦੇ ਵਿੱਚੋਂ ਉਸ ਥਾਂ ਤੇ ਜਾ ਕੇ ਬਿਠਾ ਦਿੱਤਾ। ਹੁਣ ਰੋਜ਼ ਉਸ ਨੂੰ ਕਹਿੰਦਾ ਕਿ ਤੈਨੂੰ ਨਾ ਇੱਕ ਮਹੀਨਾ ਇੱਥੇ ਰਹਿਣਾ ਪੈਣਾ ਹੈ, ਜਿੰਨਾ ਚਿਰ ਤੇਰੀ ਦਾੜ੍ਹੀਆਂ ਮੁੱਛਾਂ ਵੱਡੀਆਂ ਨਹੀਂ ਹੋ ਜਾਂਦੀਆਂ। ਉਹਨੂੰ ਕਿਹਾ ਇੱਕ ਮਹੀਨਾ ਸਾਰੇ ਰਾਜੇ ਬਾਰੇ ਦੱਸਦਾ ਰਿਹਾ ਕਿ ਇਹ ਰਾਣੀ ਹੈ, ਇਹ ਮੰਤਰੀ ਹੈ, ਇਹ ਤੇਰਾ ਰਾਜ ਹੈ। ਉਹਨੂੰ ਇੱਕ ਮਹੀਨੇ ਵਿੱਚ ਸਾਰਾ ਕੁਝ ਸਮਝਾ ਦਿੱਤਾ। ਇੱਕ ਮਹੀਨੇ ਬਾਅਦ ਜਦੋਂ ਬਾਹਰ ਆਇਆ, ਆ ਕੇ ਉਸਨੇ ਕਿਹਾ ਆਹ ਵੇਖੋ, ਮੈਂ ਰਾਜੇ ਨੂੰ ਨੌਜਵਾਨ ਕਰ ਦਿੱਤਾ ਹੈ। ਸਾਰੇ ਜਾਣੇ ਬੜੇ ਖੁਸ਼ ਹੋ ਗਏ ਕਿ ਹੁਣ ਨਾ ਉਹ ਅਕਸਰ ਹੀ ਕੀ ਕਰਿਆ ਕਰਦਾ ਸੀ। ਉਹਨੂੰ ਜਦੋਂ ਰਾਜੇ ਦੇ ਨਾਮ ਤੋਂ ਬੁਲਾਉਂਦੇ ਉਹ ਨੌਜਵਾਨ ਨੂੰ ਤੇ ਉਹ ਬੇਧਿਆਨ ਕਰ ਦਿੰਦਾ। ਉਹਨੂੰ ਕਹਿੰਦਾ ਵੇਖੋ ਰਾਜਾ ਨੌਜਵਾਨ ਹੋ ਕੇ ਆਇਆ ਹੈ, ਕਿਉਂ ਨਾ ਰਾਜੇ ਦਾ ਨਾਮ ਵੀ ਬਦਲ ਦਿੱਤਾ ਜਾਵੇ। ਉਹਨੇ ਰਾਜੇ ਦਾ ਨਾਮ ਬਦਲ ਦਿੱਤਾ। ਉਹ ਜਿਵੇਂ ਹੁਣ ਵੈਦ ਰਾਜੇ ਨੂੰ ਕਹਿੰਦਾ ਸੀ, ਰਾਜਾ ਉਵੇਂ ਹੀ ਕਰਦਾ।
ਛੇ ਮਹੀਨੇ ਦਾ ਸਮਾਂ ਲੰਘ ਗਿਆ। ਸਾਰਿਆਂ ਨੂੰ ਐਵੇਂ ਲੱਗਾ ਕਿ ਇਹ ਉਹੀ ਰਾਜਾ ਹੈ। ਹੁਣ ਸਾਰਾ ਕੁਝ ਹੀ ਸਮਾਨਿਆ ਹੋ ਚੁੱਕਾ ਸੀ, ਭਾਵ ਕਿ ਰਚ ਮਿਚ ਚੁੱਕਾ ਸੀ। ਸਾਰਿਆਂ ਨੂੰ ਐਵੇਂ ਹੀ ਲੱਗਦਾ ਸੀ ਇਹੀ ਰਾਜਾ ਹੈ ਤੇ ਜਵਾਨ ਹੋ ਕੇ ਵਾਪਸ ਆ ਗਿਆ ਹੈ। ਹੁਣ ਰਾਜੇ ਨੇ ਆਪਣੇ ਮਨ ਦੀ ਕਰਨੀ ਸ਼ੁਰੂ ਕਰ ਦਿੱਤੀ। ਹੁਣ ਉਹ ਵੈਦ ਤੋਂ ਕਿਸੇ ਕੰਮ ਦੀ ਸਲਾਹ ਨਾ ਲੈਂਦਾ, ਮੰਤਰੀਆਂ ਤੋਂ ਵੀ ਸਲਾਹ ਨਾ ਲੈਂਦਾ, ਰਾਜ ਭਾਗ ਨੂੰ ਚਲਾਉਣ ਲੱਗਾ। ਵੈਦ ਨੇ ਨਾ ਇੱਕ ਮਹੀਨਾ ਵੇਖਿਆ ਤੇ ਮਹੀਨੇ ਦੇ ਬਾਅਦ ਉਹਨੇ ਵੇਖਿਆ ਕਿ ਅੱਜ ਜੋ ਰਾਜੇ ਕੋਲ ਕੋਈ ਨਹੀਂ ਜਾ ਕੇ ਕਹਿੰਦਾ ਕਿ ਤੈਨੂੰ ਮੈਂ ਰਾਜਾ ਬਣਾਇਆ ਤੇ ਹੁਣ ਤੂੰ ਮੇਰੀ ਕਿਸੇ ਕੰਮ 'ਚ ਸਲਾਹ ਨਹੀਂ ਲੈਂਦਾ, ਮੈਨੂੰ ਤੂੰ ਅਣਦੇਖਾ ਕਰਦਾ ਪਿਆ ਹੈ। ਮੈਂ ਤੈਨੂੰ ਰਾਜਾ ਬਣਾਉਣ ਲਈ ਕੀ ਕੁਝ ਨਹੀਂ ਕੀਤਾ ਤੇ ਅੱਜ ਤੂੰ ਮੇਰੀ ਕਿਸੇ ਗੱਲ ਦਾ ਜਵਾਬ ਹੀ ਨਹੀਂ ਦਿੰਦਾ। ਰਾਜੇ ਨੇ ਗੱਲ ਸੁਣ ਕੇ ਕਿਹਾ, ਤੂੰ ਕਾਹਦਾ ਰਾਜਾ ਬਣਾਇਆ? ਰਾਜਾ ਮੈਂ ਆਪਣੇ ਕਰਮਾਂ ਕਰਕੇ ਬਣਿਆ, ਤੇਰੇ ਕਰਕੇ ਨਹੀਂ ਬਣਿਆ। ਉਹ ਹੁਣ ਇਹ ਸੁਣ ਕੇ ਕਹਿੰਦਾ ਜਿਹੜਾ ਵੈਦ ਸੀ ਕਿ ਕਿਹੜੇ ਕਰਮ, ਜਿਹੜੇ ਮੈਂ ਤੈਨੂੰ ਬਣਾ ਕੇ ਦਿੱਤੇ ਹਨ? ਅੱਗੋਂ ਜਿਹੜਾ ਰਾਜਾ ਸੀ ਕਹਿਣ ਲੱਗਾ ਕਿ ਕੋਈ ਵੀ ਕਿਸੇ ਦਾ ਸਮਾਂ ਆਉਣ ਤੇ ਉਸ ਨੂੰ ਰਾਜਾ ਨਹੀਂ ਬਣਾ ਸਕਦਾ। ਮੈਂ ਤੈਨੂੰ ਦੱਸਾਂਗਾ ਤੂੰ ਮੇਰੇ ਲਈ ਕੀ ਕੁਝ ਕੀਤਾ ਜਾਂ ਮੇਰੇ ਕਰਮਾਂ ਨੇ ਮੈਨੂੰ ਬਣਾਇਆ, ਤੈਨੂੰ ਸਾਰਾ ਕੁਝ ਮੈਂ ਦੱਸ ਦੇਵਾਂਗਾ। ਇੰਨਾ ਕਹਿ ਕੇ ਰਾਜਾ ਉੱਥੋਂ ਚਲਿਆ ਗਿਆ। ਹੁਣ ਨਾ ਉਹਨੂੰ ਲੱਗਾ ਕਿ ਜੇ ਜ਼ਿਆਦਾ ਕੁਝ ਬੋਲਿਆ ਤੇ ਰਾਜਾ ਨੇ ਕਿਤੇ ਮੇਰੇ ਪ੍ਰਾਣ ਹੀ ਨਾ ਹਰ ਲਵੇ। ਹੁਣ ਇਸ ਟੌਪਿਕ ਤੇ, ਇਸ ਵਿਸ਼ੇ ਤੇ ਕੋਈ ਗੱਲ ਹੀ ਨਾ ਕਰਦਾ। ਕਹਿੰਦੇ ਹੁਣ ਹੌਲੀ ਹੌਲੀ ਸਮਾਂ ਲੰਘਣ ਲੱਗਾ। ਇੱਕ ਦਿਨ ਨਾ ਰਾਜਾ ਤੇ ਉਹਦੇ ਮੰਤਰੀ ਦੇ ਨਾਲ ਉਹ ਵੈਦ ਕਿਸੇ ਥਾਂ ਤੇ ਜਾ ਰਹੇ ਹੁੰਦੇ ਹਨ। ਪਹਿਲਾਂ ਦਰਿਆ ਵਿੱਚ ਬੇੜੀਆਂ ਹੁੰਦੀਆਂ ਸਨ। ਉਹ ਜਿਹੜੇ ਰਸਤੇ ਤੇ ਜਾਇਆ ਕਰਦੇ ਸਨ, ਅੱਜ ਜਦੋਂ ਜਾ ਰਹੇ ਸਨ ਤੇ ਥੋੜ੍ਹੀ ਦੂਰ ਤੇ ਵੇਖਿਆ ਕਿ ਦਰਿਆ ਵਿੱਚ ਨਾ ਪੰਜ ਸੋਨੇ ਦੇ ਕਮਲ ਤਰਦੇ ਪਏ ਨੇ। ਜਦੋਂ ਤਰਦੇ ਪਏ ਨੇ ਤੇ ਰਾਜੇ ਨੇ ਕਿਹਾ ਕਿ ਬੇੜੀ ਉਸ ਪਾਸੇ ਲੈ ਕੇ ਜਾਓ ਤੇ ਉਹਨਾਂ ਨੂੰ ਫੜੋ। ਜਦੋਂ ਹੱਥ 'ਚ ਫੜੇ ਤੇ ਉਹ ਸੱਚਮੁੱਚ ਕਮਲ ਦੇ ਫੁੱਲ ਸੋਨੇ ਦੇ ਸਨ। ਰਾਜਾ ਵੇਖ ਕੇ ਹੈਰਾਨ ਹੋਇਆ। ਰਾਜਾ ਕਹਿੰਦਾ ਕਿ ਅੱਜ ਤੱਕ ਸੋਨੇ ਦੇ ਫੁੱਲ ਦਾ ਐਵੇਂ ਤਾਂ ਮੈਂ ਕੁਝ ਨਹੀਂ ਵੇਖਿਆ, ਜਿਹੜਾ ਕਮਲ ਐਵੇਂ ਤੈਰਦਾ ਹੋਵੇ। ਉਹ ਬਹੁਤ ਹੀ ਹੈਰਾਨ ਹੋ ਗਿਆ ਤੇ ਹੁਣ ਉਹ ਕਹਿਣ ਲੱਗਾ ਕਿ ਵੈਦ ਜੀ, ਤੁਹਾਨੂੰ ਤੇ ਇੰਨੀ ਜ਼ਿਆਦਾ ਜਾਣਕਾਰੀ ਹੈ ਜੜੀਆਂ ਬੂਟੀਆਂ ਦੀ, ਤੁਹਾਨੂੰ ਤੇ ਪਤਾ ਹੀ ਹੋਵੇਗਾ ਇਹ ਕਿਹੜੀ ਜੜੀ ਬੂਟੀ ਹੈ। ਹੁਣ ਇੰਨੇ ਜਾਣੇ ਬੈਠੇ ਸਨ ਤੇ ਹੁਣ ਉਹ ਵਿਚਾਰਾ ਤੇ ਕੁਝ ਬੋਲ ਨਾ ਸਕਿਆ। ਕਹਿੰਦਾ, ਹਾਂ ਹਾਂ ਮੈਨੂੰ ਪਤਾ ਹੈ, ਇਹ ਬੜੀ ਦੁਰਲੱਭ ਜੜੀ ਬੂਟੀ ਹੈ, ਇਹ ਫਲਾਣੇ ਥਾਂ ਤੇ ਹੁੰਦੀ ਹੈ। ਉਹ ਕਹਿੰਦਾ, ਰਾਜਾ ਕਹਿੰਦਾ ਕਿ ਫਿਰ ਠੀਕ ਹੈ, ਇਹ ਬੂਟੀ ਨਾ ਤੁਸੀਂ ਸਾਡੇ ਲਈ ਲੱਭ ਕੇ ਲੈ ਕੇ ਆਓ। ਹੁਣ ਉਹ ਵਿਚਾਰਾ ਕੁਝ ਨਾ ਬੋਲ ਸਕਿਆ ਤੇ ਅਗਲੇ ਦਿਨ ਉਹਨੇ ਕਿਹਾ, ਕੁਝ ਸੈਨਿਕ ਨਾਲ ਲੈ ਕੇ ਉਸ ਥਾਂ ਤੇ ਚਲਿਆ ਗਿਆ। ਉਹ ਜਿੱਧਰੋਂ ਕਮਲ ਦੇ ਫੁੱਲ ਤੈਰ ਕੇ ਆਏ ਸਨ, ਅੱਗੇ ਅੱਗੇ ਵਹਾਅ ਵੱਲ ਚੱਲਦਾ ਗਿਆ। ਥੋੜ੍ਹੀ ਦੂਰੀ ਤੇ ਗਿਆ ਤੇ ਦਰਿਆ ਦੇ ਇੱਕ ਕੰਢੇ ਤੇ ਬੜੇ ਵੱਡੇ ਝਰਨੇ ਤੋਂ ਦਰਿਆ ਦਾ ਪਾਣੀ ਵਗਦਾ ਪਿਆ ਸੀ। ਉਹਦੇ ਥੱਲੇ ਨਾ ਐਵੇਂ ਹੀ ਲੱਗੇ ਸਨ ਖੰਡਰਨੁਮਾ, ਕੋਈ ਘਰ ਹੀ ਜਿਵੇਂ ਕਹਿ ਲਓ ਕਿ ਬਣਿਆ ਹੋਇਆ ਸੀ। ਨਾਲ ਇੱਕ ਬੜੇ ਵੱਡੇ ਰੁੱਖ ਸਨ। ਜਿਵੇਂ ਜਿਵੇਂ ਅੱਗੇ ਗਿਆ, ਉਹਨੇ ਵੇਖਿਆ ਕਿ ਨਰ ਕੰਕਾਲ ਕਹਿ ਲਓ ਕਿ ਉੱਥੇ ਮਨੁੱਖਾਂ ਦੇ ਕੰਕਾਲ ਪੁੱਠਾ ਲਟਕਿਆ ਹੋਇਆ ਸੀ।
ਉਹਦਾ ਜਿਹੜਾ ਸਿਰ ਸੀ ਪਾਣੀ ਦੇ ਨਾਲ ਜਿਹੜਾ ਦਰਿਆ ਦੇ ਵਿੱਚ ਡੁੱਬ ਰਿਹਾ ਸੀ, ਉਹ ਨਾ ਪਸੀਨੋ ਪਸੀਨੀ ਹੋ ਗਿਆ, ਕਿਉਂਕਿ ਉਸ ਵਿੱਚੋਂ ਪਾਣੀ ਦੀਆਂ ਬੂੰਦਾਂ ਟਪਕਦੀਆਂ ਪਈਆਂ ਸਨ ਤੇ ਉਹ ਸੋਨੇ ਦੇ ਕਮਲ ਵਿੱਚ ਬਦਲ ਕੇ ਜਾਈ ਤੇ ਉਹ ਜਿਹੜੀਆਂ ਬੂੰਦਾਂ ਸਨ ਉਹ ਸੋਨੇ ਦੇ ਕਮਲ ਵਿੱਚ ਬਦਲ ਕੇ ਜਾਈ ਜਾ ਰਹੀਆਂ ਸਨ। ਉਹਨੇ ਕਿਹਾ, ਇਹ ਤੇ ਕਿਹਦੇ ਤੋਂ ਬਣਦੀਆਂ ਪਈਆਂ ਹਨ, ਹੁਣ ਇਹ ਕੀ ਲੈ ਕੇ ਜਾਣਾ ਪਵੇਗਾ। ਇੱਕੋ ਦਮ ਬਹੁਤ ਸਾਰੀ ਹਨੇਰੀ ਤੇ ਤੂਫਾਨ ਆ ਗਿਆ। ਹੌਲੀ ਹੌਲੀ ਉਹ ਜਿਹੜਾ ਨਾਲ ਕੰਕਾਲ ਟੰਗਿਆ ਹੋਇਆ ਸੀ ਨਾ, ਉਹ ਦਰਿਆ ਦੇ ਵਿੱਚ ਡਿੱਗ ਗਿਆ। ਹੁਣ ਉਹ ਫੜਦਾ ਤੇ ਕਿੱਥੋਂ ਫੜਿਆ ਜਾਵੇ, ਉਹ ਤਾਂ ਵਿੱਚ ਡਿੱਗ ਪਿਆ ਸੀ, ਪਾਣੀ 'ਚ ਹੀ ਸਮਾ ਗਿਆ ਸੀ। ਹੁਣ ਜਾ ਕੇ ਰਾਜੇ ਨੂੰ ਸਾਰੀ ਗੱਲ ਦੱਸਦਾ ਹੈ। ਰਾਜਾ ਕਹਿੰਦਾ, ਅੱਛਾ। ਉਹ ਹੱਸਣ ਲੱਗ ਗਿਆ, ਕਹਿੰਦਾ, ਮੈਂ ਸੱਚ ਦੱਸਦਾ ਪਿਆ ਹਾਂ। ਰਾਜੇ ਨੇ ਕਿਹਾ, ਮੈਂ ਵੀ ਕਿਹਾ ਤੂੰ ਸੱਚ ਹੀ ਬੋਲਦਾ ਪਿਆ ਹੈ। ਤੈਨੂੰ ਪਤਾ ਜਿਹੜਾ ਨਰਕ ਕੰਕਾਲ ਸੀ ਉਹ ਮੇਰਾ ਪਿਛਲਾ ਜਨਮ ਸੀ। ਮੈਂ ਉੱਥੇ ਬੈਠ ਕੇ ਨਾਮ ਜਪਦਾ ਪਿਆ ਸੀ। ਨਾਮ ਜਪਦੇ ਜਪਦੇ ਮੈਂ ਉੱਥੋਂ ਥੱਲੇ ਡਿੱਗਾ ਤੇ ਮੇਰੇ ਉੱਥੇ ਸਵਾਸ ਚਲੇ ਗਏ। ਮੈਂ ਉੱਥੇ ਹੀ ਨਾਲ ਲਟਕ ਗਿਆ। ਕਹਿੰਦੇ ਉਹਦੇ ਕਰਕੇ ਜਿਹੜਾ ਮੈਂ ਇੰਨਾ ਨਾਮ ਜਪਿਆ ਸੀ, ਉਹਦੇ ਸਦਕਾ ਮੈਨੂੰ ਰਾਜ ਭਾਗ ਮਿਲ ਗਿਆ। ਹੁਣ ਉਹ ਵੈਦ ਕਹਿੰਦਾ ਕਿ ਜੋ ਮੈਂ ਕੀਤਾ ਹੈ ਉਹਦਾ ਕੋਈ ਨਹੀਂ। ਉਹ ਕਹਿੰਦਾ ਕਿ ਤੂੰ ਕੀ ਕੀਤਾ, ਮਾੜੇ ਕਰਮ ਹੀ ਕੀਤੇ ਹਨ, ਇਹਦੇ ਸਦਕਾ ਵੇਖ ਤੈਨੂੰ ਹੁਣ ਮੈਂ ਸੂਲੀ ਤੇ ਚੜ੍ਹਾ ਸਕਦਾ ਹਾਂ। ਵੈਦ ਡਰ ਗਿਆ। ਉਹ ਕਹਿੰਦਾ, ਮੈਂ ਤੈਨੂੰ ਸੂਲੀ ਤੇ ਨਹੀਂ ਚੜ੍ਹਾਵਾਂਗਾ। ਮੈਂ ਵੇਖ ਪਿਛਲੇ ਜਨਮ ਵਿੱਚ ਨਾਮ ਜਪਿਆ ਤੇ ਉਹਦਾ ਫਲ ਮੈਨੂੰ ਅੱਜ ਇਸ ਜਨਮ ਦੇ ਵਿੱਚ ਬਾਦਸ਼ਾਹ ਬਣ ਕੇ ਮਿਲ ਗਿਆ। ਤੂੰ ਮਾੜੇ ਕਰਮ ਕੀਤੇ, ਤੈਨੂੰ ਅਗਲੇ ਜਨਮ ਵਿੱਚ ਮਾੜੇ ਕਰਮਾਂ ਦਾ ਫਲ ਮਿਲ ਜਾਵੇਗਾ। ਪਰ ਹੋਵੇ ਤਾਂ ਪਰ ਪਰਮਾਤਮਾ ਦੇ ਘਰ ਵਿੱਚ ਦੇਰ ਹੈ, ਅੰਧੇਰ ਨਹੀਂ ਹੈਗਾ। ਪਰਮਾਤਮਾ ਤੈਨੂੰ ਹੁਣੇ ਹੀ ਜਿਹੜਾ ਉਹਦਾ ਫਲ ਵੀ ਦੇ ਸਕਦੇ। ਰਾਜੇ ਨੇ ਜਿਹੜਾ ਕਿਹਾ ਕਿ ਮੈਂ ਤੈਨੂੰ ਕਿਤੇ ਸਜ਼ਾ ਨਾ ਦੇ ਦੇਵਾਂ। ਉਹ ਚੁੱਪ ਚਪੀਤੇ ਉੱਥੋਂ ਚਲਿਆ ਗਿਆ। ਜਦੋਂ ਗਿਆ ਤੇ ਹੁਣ ਨਾ ਉਹ ਵੈਦ ਆਪਣੀਆਂ ਜੜੀਆਂ ਬੂਟੀਆਂ ਬਣਾ ਕੇ ਆਪਣਾ ਫਿਰ ਕੰਮ ਕਰਨ ਲੱਗਾ। ਇੱਕ ਦਿਨ ਉਹ ਕੋਈ ਜੜੀ ਬੂਟੀ ਖੋਜਣ ਲਈ ਜੰਗਲ ਦੇ ਵਿੱਚ ਗਿਆ। ਹੁਣ ਉਹ ਜਿੱਥੇ ਜੰਗਲ ਦੇ ਵਿੱਚ ਰਾਜੇ ਨੂੰ ਸੁੱਟ ਕੇ ਆਇਆ ਸੀ, ਉਹਦੇ ਵਿੱਚ ਬੜੇ ਵੱਡੇ ਵੱਡੇ ਕਹਿ ਲਓ ਕਿ ਦਰਖਤ ਤੇ ਜੜੀ ਬੂਟੀਆਂ ਹੋ ਗਈਆਂ ਸਨ। ਉਹ ਨਾ ਉਹਨੂੰ ਖੂਹ ਨਾ ਦਿਸਿਆ ਤੇ ਉਹ ਜੜੀ ਬੂਟੀਆਂ ਲੈਣ ਦੇ ਲਈ ਜਦੋਂ ਉਧਰ ਨੂੰ ਗਿਆ ਤੇ ਉਸੇ ਹੀ ਖੂਹ ਵਿੱਚ ਡਿੱਗ ਗਿਆ ਜਿਸ ਖੂਹ ਵਿੱਚ ਰਾਜੇ ਨੂੰ ਸੁੱਟ ਕੇ ਆਇਆ ਸੀ। ਹੁਣ ਜਦੋਂ ਉਹ ਵਿੱਚ ਡਿੱਗਾ ਤੇ ਕਹਿੰਦੇ ਉਹਨੂੰ ਬੜੀਆਂ ਹੀ ਆਵਾਜ਼ਾਂ ਮਾਰੀਆਂ, ਪਰ ਹੁਣ ਉਦੋਂ ਬੀਆਬਾਨ ਜੰਗਲ ਵਿੱਚ ਕੋਈ ਵੀ ਨਹੀਂ ਸੀ ਆਉਂਦਾ, ਜਿਸ ਕਰਕੇ ਉਹਦੇ ਉੱਥੇ ਹੀ ਪ੍ਰਾਣ ਚਲੇ ਗਏ। ਉਹਨੇ ਉਹ ਖੂਹ ਵਿੱਚ ਸੁੱਟਿਆ ਸੀ ਰਾਜੇ ਨੂੰ, ਹੁਣ ਆਪ ਹੀ ਉੱਥੇ ਪ੍ਰਾਣ ਖੂਹ ਵਿੱਚ ਚਲੇ ਗਏ। ਭਾਵ ਕਿ ਜਿਵੇਂ ਦੀ ਕਰਨੀ ਉਵੇਂ ਦੀ ਭਰਨੀ। ਆਪਾਂ ਜਿਵੇਂ ਦੇ ਕਰਮ ਕਰਦੇ ਹਾਂ ਉਵੇਂ ਦਾ ਫਲ ਮਿਲਦਾ ਹੈ।
ਇਹ ਕਰਮ ਆਪਾਂ ਨੂੰ ਦਿਸਦੇ ਨਹੀਂ, ਪਰ ਚੱਕਰ ਐਵੇਂ ਹੀ ਗੋਲ ਮਟੋਲ ਘੁੰਮਦਾ ਰਹਿੰਦਾ ਹੈ। ਜੋ ਦੇਵਾਂਗੇ ਉਹੀ ਮਿਲੇਗਾ। ਮਾੜੇ ਕਰਮ ਕਰਾਂਗੇ, ਦੁੱਗਣੇ ਹੋ ਕੇ ਮਿਲਣਗੇ। ਜੇ ਚੰਗੇ ਕਰਮ ਕਰਾਂਗੇ, ਲੱਖਾਂ ਮੁਸ਼ਕਿਲਾਂ ਜਿਹੜੀਆਂ ਹਨ ਉਹ ਵੀ ਆਪਣੇ ਰਾਹ ਵਿੱਚੋਂ ਹਟਾ ਕੇ ਸਾਨੂੰ ਸੁੱਖ ਹੀ ਮਿਲ ਜਾਵੇਗਾ। ਇਸ ਲਈ ਮਾੜੇ ਕਰਮ ਕਦੇ ਨਾ ਕਰੋ। ਜੇ ਕਰੋਗੇ ਤਾਂ ਦੁੱਖ ਮੁਸ਼ਕਿਲਾਂ ਹੀ ਆਉਣਗੀਆਂ। ਇਸ ਲਈ ਚੰਗੇ ਕਰਮ ਕਰੋ, ਪਰਮਾਤਮਾ ਤੁਹਾਡੇ ਨਾਲ ਚੰਗੇ ਕਰਨਗੇ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਆਪਣੇ ਆਸ-ਪਾਸ ਕੋਈ ਗਰੀਬ ਨਜ਼ਰ ਆਉਂਦਾ ਹੈ, ਉਸ ਨੂੰ ਪੈਸੇ ਦਾ ਦਾਨ ਕਰਿਆ ਕਰੋ। ਜੇਕਰ ਪੈਸੇ ਦਾ ਦਾਨ ਨਹੀਂ ਕਰਨਾ ਚਾਹੁੰਦੇ ਤਾਂ ਕਮ ਸੇ ਕਮ ਉਸ ਦੇ ਘਰ ਵਿੱਚ ਪੈਸਿਆਂ ਦਾ ਰਾਸ਼ਨ ਪਾਣੀ ਦੇ ਦਿਆ ਕਰੋ। ਜੇਕਰ ਕਿਸੇ ਗਰੀਬ ਬੱਚੇ ਦੀ ਵਿਆਹ ਸ਼ਾਦੀ ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਉਸ ਦੀ ਉਹ ਹੱਲ ਕਰ ਦਿਆ ਕਰੋ। ਜੇਕਰ ਕਿਸੇ ਦੇ ਘਰ ਵਿੱਚ ਪਾਣੀ ਦੀ ਸਮੱਸਿਆ ਹੈ, ਪਾਣੀ ਨੂੰ ਲੈ ਕੇ ਬੜੇ ਤੰਗ ਪਰੇਸ਼ਾਨ ਹਨ, ਉਹਨਾਂ ਦੀ ਉਹ ਸਮੱਸਿਆ ਦਾ ਹੱਲ ਕਰ ਦਿਆ ਕਰੋ। ਜੇਕਰ ਕਿਸੇ ਦਾ ਤਨ ਢੱਕਣ ਲਈ ਕੱਪੜੇ ਨਹੀਂ ਹਨ ਤਾਂ ਉਸ ਨੂੰ ਕੱਪੜੇ ਲੈ ਦਿਆ ਕਰੋ। ਜੇਕਰ ਕਿਸੇ ਦੇ ਬੱਚੇ ਦੇ ਪੈਰਾਂ ਵਿੱਚ ਕੋਈ ਚੱਪਲ ਨਹੀਂ ਹੈ, ਉਸ ਨੂੰ ਚੱਪਲ ਲੈ ਦਿਆ ਕਰੋ। ਸਾਧ ਸੰਗਤ ਜੀ, ਇਹ ਤਾਂ ਸਭ ਤੋਂ ਵੱਡੇ ਦਾਨ ਪੁੰਨ ਹਨ। ਜੇਕਰ ਕਰੋਗੇ ਤਾਂ ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ, ਤੁਹਾਡੇ ਤੇ ਆਪਣੀ ਕਿਰਪਾ ਹਮੇਸ਼ਾ ਲਈ ਬਣਾ ਕੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।